ਜਾਂਦਾ ਕਿੱਥੋਂ ਟੀਕਾ ਲੱਗਿਆ ਬਈ, ਆ ਦੇਖ ਲਓ।
ਆ ਵੇਖ ਲਓ ਬਾਈ, ਟੀਕਾ ਲੱਗਿਆ। ਆ ਵੇਖ ਲਓ, ਸ਼ਰੇਆਮ ਹੀ ਲੋਕ ਯਾਰ।
ਕਿਹੜਾ ਪਿੰਡ ਹੈ ਬਈ ਤੇਰਾ? ਕਿਹੜਾ ਪਿੰਡ?
ਇੱਥੋਂ ਹੀ ਆ ਬਾਈ,
ਇੱਥੋਂ ਹੀ ਤਾਂ ਬਈ, ਇਹ ਤਾਂ ਬਹੁਤ ਵੱਡਾ। ਕਿਹੜੇ ਪਾਸਿਓਂ ਤੂੰ ਆ ਵੀ ਉੱਠ ਤੂੰ ਬਈ, ਤੂੰ ਕਿੱਥੋਂ ਆ?
ਇੱਥੋਂ ਹੀ ਆ ਬਾਈ,
ਇਹਦਾ ਸੁਰਤ ਜੀ ਨਹੀਂ ਭਰਾਵਾ, ਮਾੜਾ ਮੋਟਾ ਹੀ ਬੋਲਦਾ।
ਇੱਥੋਂ ਹੀ ਆ ਬਾਈ।
ਇੱਥੋਂ ਹੀ ਆ।
ਤੁਸੀਂ ਕੀ ਲੈਣਾ ਹੈ?
ਸਾਡੇ ਪੰਜਾਬ ਦੀ ਨੌਜਵਾਨੀ ਆ ਨਿੱਕੀਆਂ ਨਿੱਕੀਆਂ ਸਰਿੰਜਾਂ ਨੇ ਮਾਰਤੀ, ਜਿਹੜੇ ਤਲਵਾਰਾਂ ਕਰਚਾ ਗੋਲੀਆਂ ਤੋਂ ਨਹੀਂ ਨਾ ਮਰੇ ਸੀ, 2 ਇੰਚ ਦੀ ਸਾਨੂੰ ਸੂਈ ਮਾਰੀ ਜਾਂਦੀ ਆ। ਇੱਕ ਦੇ ਤਾਂ ਟੀਕਾ ਲੱਗਿਆ ਦਿਖਾਇਆ ਹੀ ਆ ਬਾਈ, ਨੇੜੇ ਕਰਕੇ ਦਿਖਾ ਦੀ। ਆਹ ਟੀਕਾ ਲੱਗਿਆ ਵਾ ਹੈ, ਇਹਦੇ ਵਿੱਚ ਤਾਂ ਹੈ ਨਹੀਂਗਾ ਕੁਛ, ਇਹਨੂੰ ਸੁਰਤ ਹੈ ਨਹੀਂਗੀ ਆ ਜਿਹੜਾ ਪਿਆ ਗਾ।
ਹੈਲੋ ਓਏ,
ਓਏ ਹੈਲੋ, ਓ ਹੈਲੋ, ਓ ਆ ਤਾਂ ਗਿਆ ਓਏ, ਇਹ ਤਾਂ ਗਿਆ, ਵੀਡੀਓ ਬਣਾ।
ਆ ਵੇਖੋ ਬਾਈ, ਆ ਵੇਖੋ ਵੀਡੀਓ ਇੱਧਰ ਵੇਖੋ, ਇਹ ਬੰਦੇ ਪਏ ਆ, ਡਿੱਗੇ ਪਏ ਆ, ਇਹ ਟੀਕਾ ਲਾਈ ਪਏ ਆ ਮਤਲਬ।
ਹੈਲੋ ਬਾਈ, ਹੈਲੋ ਹੈਲੋ ਹੈਲੋ, ਕਿੱਥੋਂ ਆ ਬਾਈ?
ਬਾਈ ਵੇਖੀ ਮਾੜਾ ਜਿਹਾ ਯਾਰ, ਭੈਣ ਕਿਹਦੇ ਮੁੰਡੇ ਆ ਇਹ ਯਾਰ?
ਹੈਲੋ, ਕਿਵੇਂ? ਉੱਠ।
ਵੇਖੀ ਯਾਰ, ਆ ਵੇਖ ਜਮਾ ਸ਼ਰੇਆਮ ਹੀ ਯਾਰ।
ਹੈਲੋ, ਉੱਠ ਉੱਠ ਉੱਠ।
ਆ ਕੀ ਯਾਰ ਵੀਡੀਓ ਯਾਰ ਬਾਈ, ਕਿਹਦੇ ਆਏ ਤੁਸੀਂ ਓਏ?
ਆ ਤਾਂ ਗਿਆ ਵੇ, ਆ ਤਾਂ ਗਿਆ ਬਈ, ਉੱਠ।
ਪੁਲਿਸ ਵਾਲੇ ਹੈ ਇਹ ਉਹ ਵੀ ਬਣਾਈ ਜਾਂਦਾ ਬਾਈ, ਵੇਖੀ ਕਿਸੇ
ਵੀਡੀਓ ਬਣਾ, ਵੀਡੀਓ ਵੀਡੀਓ ਇੱਧਰ ਖੜਾ ਆ, ਕਿਤੇ ਨਾਲ ਦਾ ਹੈ। ਓਏ
ਉੱਠ
ਓਏ
ਆ ਠਾ ਇਹਨੂੰ, ਠਾ।
ਦੀਪੂ, ਉੱਠ
ਉਹ ਕਿਹਦਾ ਓਏ?
ਨਹੀਂ ਨਹੀਂ,
ਦੀਪੂ,
ਹਾਂ ਬਾਈ, ਜਾਣਦਾ ਬਾਈ ਤੂੰ ਯਾਰ?
ਨਾ।
ਜਾਣਦੇ ਮੈਂ
ਤੇਰਾ ਕਿਹੜਾ ਪਿੰਡ ਆ ਬਾਈ?
ਹੈ ਤਾਂ ਲੋਕਲ ਹੀ ਭਰਾਵਾ,
ਹੈ
ਦੀਪੂ ਉੱਠ, ਦੀਪੂ ਓਏ,
ਹੈ ਤਾਂ ਲੋਕਲ ਹੀ।
ਉਹ ਖੜ ਜਾ ਇੱਕ ਮਿੰਟ, ਖੜ ਜਾ ਰਾਜੂ, ਇਹਨੇ ਵੀਡੀਓ ਰੱਖੀ, ਵੀਡੀਓ ਖੜ ਜਾ, ਖੜ ਜਾ ਇੱਕ ਮਿੰਟ ਯਾਰ।
ਆ ਵੇਖ, ਮੈਂ ਕੈਮਰਾ ਬਣਾ, ਮੈਂ ਵੀਡੀਓ ਬਣਾਈ ਜਾਂਦਾ, ਤੂੰ ਖਾ ਕੇ ਵੇਖ।
ਆ ਵੇਖ ਲੈ ਬਈ, ਆ ਇਹਦੇ ਵੀਡੀਓ ਕਰੀ ਰਾਜੂ, ਨੇੜੇ ਆ ਟੀਕਾ ਲੱਗਿਆ ਬਈ, ਆ ਦੇਖ ਲੈ ਬਈ, ਟੀਕਾ ਲੱਗਿਆ।
ਕਿੱਥੋਂ ਦਾ ਓਏ? ਆ ਲੈ ਲੈ ਲੈ,
ਖੜ ਇੱਕ ਮਿੰਟ ਯਾਰ ਭਰਾਵਾ, ਡਿੱਗੀ ਜਾਂਦਾ ਕਿੱਥੋਂ।
ਆ ਵੇਖ ਲਓ ਬਾਈ, ਟੀਕਾ ਲੱਗਿਆ।
ਟੀਕਾ ਲੱਗਿਆ ਬਈ, ਆ ਦੇਖ ਲੈ।
ਆ ਵੇਖ ਲਓ, ਸ਼ਰੇਆਮ ਹੀ ਲੋਕ ਯਾਰ ਯਾਰ ਚਿਹਰਾ ਇਹ ਆ ਫੇਰ ਡੱਗ ਪਿਆ ਲੈ, ਆ ਫੇਰ ਡੱਗ ਹੈ।
ਉਹ ਆ ਵੇਖ, ਆ ਡਿੱਗ ਬਈ, ਆ ਤਾਂ ਹੈ ਨਹੀਂ ਗਿਆ ਬਈ। ਇਧਰ ਵੀਡੀਓ ਕਰ, ਆ ਤਾਂ ਹੈ ਨਹੀਂ ਗਿਆ ਬਈ। ਫੋਨ ਲਾ ਦੇ ਇੱਕ ਮਿੰਟ ਬਈ, ਪੁੱਛ ਲਓ, ਫੋਨ ਲਾ ਦੇ। ਆ ਲੈ, ਆ ਤਾਂ ਮੇਰੇ ਵਾਲੇ ਫੋਨ, ਉਹਨੂੰ ਫੋਨ ਲਾ ਦੇ, ਆ ਲੈ ਫੋਨ ਲਾ ਦੇ।
ਇਹ ਤੁਲਾ, ਇਹ ਤੁਲਾ ਬਾਈ ਯਾਰ ਤੂੰ
ਨਹੀਂ ਕਹਿਣਾ, ਖੜ ਜਾ। ਹਾਂਜੀ, ਆ ਜੀ, ਆ ਵੀਡੀਓ ਚੱਲੀ ਜਾਂਦੀ ਨੇ। ਆ ਜੀ ਆਪਣੇ ਨਾ ਜੀ ਇੱਥੇ ਦਾਣਾ ਮੰਡੀ ਦੇ ਵਿੱਚ ਦੋ ਨੌਜਵਾਨ ਆ, ਇੱਕ ਤਾਂ ਹੈਗਾ ਜੀ ਸੁਰਤ 'ਚ ਹੈ, ਇੱਕ ਤਾਂ ਖਤਮ ਹੀ ਹੈ ਜੀ, ਟੀਕੇ ਹੈ ਜੀ, ਟੀਕੇ ਲੱਗੇ ਆ। ਹਾਂਜੀ ਹਾਂ, ਵੀਡੀਓ ਰੱਖੀ ਬਈ। ਆ ਜਾ ਕਰ ਇੱਧਰ, ਆ ਜਾ ਬਈ, ਉੱਠ ਖੜ ਬਈ, ਉੱਠ ਯਾਰ, ਤੂੰ ਤਾਂ ਸੁਰਤ 'ਚ, ਇਹਨੂੰ ਉਠਾ ਬਈ, ਆ ਦੇ ਨੂੰ ਨਾਲ ਦੇ ਨੂੰ ਉਠਾ ਇਹਨੂੰ, ਆ ਦੇ ਨੂੰ, ਆ ਦੇ ਘਰੇ ਕਿਹੜੇ ਫੋਨ ਤੁਹਾਡੇ ਘਰ ਦੇ ਨੰਬਰ ਕਿਹੜੇ ਆ?
ਖੜੇ ਯਾਰ,
ਘਰ ਦੇ ਦਾ ਫੋਨ ਹੈਗਾ? ਨੰਬਰ ਹੈਗਾ?
ਉਹ ਘਰਦਿਆਂ ਦਾ ਨੰਬਰ ਹੈਗਾ ਤੈਨੂੰ? ਤੈਨੂੰ ਨੰਬਰ ਪੁੱਛੀ ਜਾਂਦੇ, ਘਰਦਿਆਂ ਦਾ ਹੈਗਾ?
ਸੁਰਤ ਜੀ ਹੈ ਨਹੀਂ ਯਾਰ ਇਹ ਯਾਰ ਕਿੱਥ ਕੀ ਹੈ ਬਾਈ?
ਇਹ
ਆਹ ਵੇਖ ਲਓ ਹੁਣ ਬਾਈ, ਹੁਣ ਮੇਰੀ ਇੱਕ ਮਿੰਟ ਗੱਲ ਸੁਣ ਲਓ।
ਆ ਵੇਖ ਲਓ ਲੋਕੀ ਤੁਸੀਂ। ਹਾਂ ਆ ਯਾਰ ਤੂੰ ਲਾਈਵ ਚੱਲੀ ਆ, ਲਾਈਵ ਚੱਲੀ, ਲਾਈਵ
ਖੜ ਜਾ ਬਾਈ, ਵੀਡੀਓ ਇੱਕ ਮਿੰਟ ਖੜ ਜਾ, ਲਾਈਵ ਚੱਲੀ ਜਾਂਦਾ ਨਾ
ਦੀਪੂ ਓਏ।
ਚੱਲੀ ਜਾਂਦਾ।
ਬਾਈ, ਇੱਕ ਮਿੰਟ ਗੱਲ ਸੁਣੋ ਮੇਰੀ।
ਹਾਂ ਹਾਂ,
ਆਹ ਦੋ ਨੌਜਵਾਨ ਸਾਡੇ ਮਿਲੇ ਆ ਇੱਥੇ ਪਏ ਦਾਣਾ ਮੰਡੀ 'ਚ, ਸੈਰ ਕਰਦੇ ਹੋਏ ਸੀ, ਮੈਂ ਤੇ ਮੇਰਾ ਨਾਲ ਸੀ ਯਾਰ ਬੇਲੀ, ਅਸੀਂ ਤੁਰਨ ਫਿਰਨ ਆਉਣੇ ਆ। ਇੱਕ ਦੇ ਤਾਂ ਟੀਕਾ ਲੱਗਿਆ ਦਿਖਾਇਆ ਹੀ ਆ ਬਾਈ, ਨੇੜੇ ਕਰਕੇ ਦਿਖਾ ਦੀ। ਆਹ ਟੀਕਾ ਲੱਗਿਆ ਵਾ ਹੈ, ਇਹਦੇ ਵਿੱਚ ਤਾਂ ਹੈ ਨਹੀਂ ਗਾ ਕੁਛ, ਇਹਨੂੰ ਸੁਰਤ ਹੈ ਨਹੀਂ ਗੀ। ਆ ਜਿਹੜਾ ਪਿਆ ਗਾ, ਕਹਿੰਦੇ ਯੁੱਧ ਨਸ਼ਾ ਵਿਰੁੱਧ ਆ।
ਤੇ ਬਈ ਜੇ ਯੁੱਧ ਨਸ਼ਾ ਵਿਰੁੱਧ ਜੇ ਫੜ ਲਏ, ਕਹਿੰਦੇ ਅਸੀਂ ਇੰਨੇ ਤਸਕਰ ਫੜ ਲਏ, ਨਸ਼ਾ ਵੇਚਣ ਵਾਲੇ ਫੜ ਲਏ, ਤੇ ਇਹਨਾਂ ਨੂੰ ਨਸ਼ਾ ਕਿੱਥੋਂ ਮਿਲੀ, ਕਿੱਥੋਂ ਜਾਂਦਾ ਇੰਨਾ ਨਸ਼ਾ, ਕਿੱਥੋਂ ਆਉਂਦਾ ਗਾ ਨਸ਼ਾ ਬਾਈ?
ਉਹ ਬਾਈ ਵੀ ਜਾਂਦੇ, ਉਹਨਾਂ ਨੂੰ ਪੁੱਛ ਲਈਏ ਯਾਰ ਕੰਮ। ਉਹ ਦੇਖੀ, ਉਹ ਕੋਲ ਦੀ ਲੰਘ ਗਏ ਲੋਕ। ਇੱਕ ਮੇਰੀ ਇੱਧਰ ਗੱਲ ਦੇਖ, ਉਹ ਕੋਲ ਦੀ ਵੇਖ ਕੇ ਲੰਘ ਗਏ, ਐ ਨਹੀਂ ਵੀ ਖੜ ਜੀਏ।
ਹਾਂ ਹਾਂ ਬਾਈ, ਖੜਦਾ ਕੋਈ ਨਹੀਂ ਇੱਥੇ।
ਰੁਕਦਾ ਨਹੀਂ ਭਰਾਵਾ, ਅਸੀਂ ਵੀ।
ਮੈਂ ਤੈਨੂੰ ਦੱਸਦਾ ਕਿਉਂ ਨਹੀਂ ਖੜਦੇ ਇੱਥੇ ਕੋਲੇ। ਅਗਲਾ ਕਹਿੰਦਾ ਆਪਾਂ ਤਾਂ ਕੋਲੇ ਖੜ ਗਏ ਆ, ਅਗਲਾ ਕਹਿੰਦਾ ਵੀ ਕੀ ਲੈਣਾ ਹੈਗਾ, ਗਲ ਪੈਣਗੇ, ਕਿਉਂਕਿ ਬਈ ਜਿਹੜਾ ਕੋਈ ਚੱਕ ਕੇ ਲੈ ਜਾਂਦਾ ਨਾ, ਘਰ ਦੇ ਉਹਦੇ ਨੂੰ ਕਹਿੰਦੇ ਵੀ ਉਹਨੇ ਲਵਾਇਆ ਹੋਊਗਾ। ਤੇ ਹੁਣ ਬਈ ਤੂੰ ਐਂ ਦੱਸ, ਆ ਵੀਡੀਓ 'ਚ ਸਵਾਲ ਆ ਇਹ, ਜੇ ਨਸ਼ੇ ਵਾਲੇ ਫੜ ਲਏ ਆ ਤੇ ਇਹਨਾਂ ਨੂੰ ਕਿੱਥੋਂ ਮਿਲਦਾ?
ਹਾਂ ਹਾਂ,
ਸਾਡੇ ਪੰਜਾਬ ਦੀ ਨੌਜਵਾਨੀ ਆ ਨਿੱਕੀਆਂ ਨਿੱਕੀਆਂ ਸਰਿੰਜਾਂ ਨੇ ਮਾਰਤੀ, ਜਿਹੜੇ ਤਲਵਾਰਾਂ ਕਰਚਾਂ ਗੋਲੀਆਂ ਤੋਂ ਨਹੀਂ ਨਾ ਮਰੇ ਸੀ, 2 ਇੰਚ ਦੀ ਸਾਨੂੰ ਸੂਈ ਮਾਰੀ ਜਾਂਦੀ ਆ। ਵੇਖੋ ਜਿਹੜੇ ਯੁੱਧ ਨਸ਼ਾ ਵਿਰੁੱਧ ਸੀਗਾ ਕਿੱਧਰ ਗਏ, ਕਿਹਨੂੰ ਫੜਿਆ ਕਿਹਨੂੰ ਆ? ਵੱਡੇ ਮੱਛ ਤਾਂ ਬਾਹਰ ਫਿਰਦੇ ਆ, ਜਿਹੜਾ ਕੋਈ ਪੀਂਦਾ ਭੋਰਾ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ। ਆਹ ਵੇਖ ਲੈ ਬਾਈ, ਤੇਰਾ ਪਿੰਡ ਪੁੰਡ ਕਿਹੜਾ ਯਾਰ? ਬਾਈ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਤਾ ਆ। ਭਰਾਵੋ ਉੱਠ ਖੜੋ, ਹਜੇ ਵੀ ਪੰਜਾਬੀਓ, ਕਦੋਂ ਉੱਠੋਗੇ?
ਆਉਂਦਾ ਕਿੱਥੋਂ ਆ ਇਹ ਸਮਝ ਤਾਂ ਐ ਨਹੀਂ ਆਉਂਦੀ ਵੀ ਆਉਂਦਾ ਕਿੱਥੋਂ ਇਹ।
ਆਉਂਦਾ ਗੱਲ ਤਾਂ ਬਾਈ ਆਉਂਦਾ ਸਾਰੇ ਆਪ ਰਲੀ ਆ ਉਵੇਂ ਲੱਗੀ ਆ ਬਾਈ, ਸਾਰੀ ਰਲੀ ਮਿਲੀ ਭੁਗਤ ਨਾਲ ਆਉਂਦਾ ਗਾ ਇਹ।
ਉਹ ਸਿਰੰਜ ਲੱਗੀ ਪਈ ਆ, ਉਹ ਵੇਖ ਲਓ,
ਸਾਰੇ ਕਹਿੰਦੇ ਹੁੰਦੇ ਆਪ ਹੀ ਵਿਕਾਉਂਦੀਆਂ ਚਿੱਟਾ, ਸ਼ਰੇਆਮ ਵਿਕਦਾ, ਤਾਂ ਹੀ ਤਾਂ ਸਰਕਾਰਾਂ, ਠੀਕ ਆ, ਜਿਹੜੇ ਇੱਥੇ ਕੋਈ ਪੀਂਦਾ ਮਾੜਾ ਮੋਟਾ ਉਹਨੂੰ ਫੜ ਕੇ ਪਰਚਾ ਪਾ ਕੇ ਅੰਦਰ ਕਰ ਦਿੰਦੇ ਆ, ਠੀਕ ਆ ਬਾਈ। ਇਹੋ ਜਿਹੀ ਸਾਡੀ ਸੂਰਬੀਰਾਂ ਦੀ ਧਰਤੀ ਸੀਗੀ, ਜਿਹੜੇ ਕਹਿੰਦੇ ਹੁੰਦੇ ਸੀ ਨਾ ਨੇਜਿਆਂ ਤਲਵਾਰਾਂ ਤੋਂ ਨਹੀਂ ਮਰੇ, ਤੇ ਆ 2 ਇੰਚ ਦੀ ਸੂਈ ਸਾਨੂੰ ਖਤਮ ਕਰੀ ਜਾਂਦੀ ਹੈ, ਨੌਜਵਾਨੀ ਖਤਮ ਕਰਤੀ, ਠੀਕ ਹੈ।
ਖੰਡਿਆਂ ਤੋਂ ਨਹੀਂ ਮਰੇ। ਇਹ ਅਚਾਨਕ ਨੀਤੀ ਨੇ ਮਾਰੇ ਆ, ਇਹ ਅਚਾਨਕ ਨੀਤੀ ਆ ਨਾ ਜਿਹੜੀ ਉਹਨਾਂ ਦੀ, ਉਹਨਾਂ ਨੇ ਮਾਰੇ ਆ।
ਹਾਂ ਤੇ ਚਾਣਕ ਨੀਤੀ ਆ, ਜ਼ਮੀਨਾਂ ਖੋਹ ਕੇ ਸਾਡੀਆਂ ਹੋ ਗਏ, ਲੈਂਡ ਪੂਲਿੰਗ ਪਾਲਿਸੀ ਲਿਆਂਦੀ, ਕਿਤੇ ਕਾਲੇ ਕਾਨੂੰਨ ਲਿਆਂਦੇ, ਸਾਡੀਆਂ ਜ਼ਮੀਨਾਂ ਖੋਹੀ ਜਾਂਦੇ ਆ। ਨੌਜਵਾਨ ਜਿਨ੍ਹਾਂ ਨੇ ਸਾਡੇ ਨੇ ਹੱਕਾਂ ਵਾਸਤੇ ਬੋਲਣਾ ਸੀਗਾ, ਉਹਨਾਂ ਨੂੰ ਨਸ਼ਿਆਂ ਤੇ ਲਾਤਾ।
ਨੌਜਵਾਨੀ ਖੋਲੀ।
ਕਿੱਧਰ ਜਾਓਗੇ, ਕਰੋਗੇ ਕੀ? ਉੱਠ ਖੜੋ, ਹਜੇ ਵੀ ਟਾਈਮ ਆ ਪੰਜਾਬੀਓ, ਉੱਠੋ ਉਹ ਭਰਾਵੋ, ਨਾ ਪੀਆ ਕਰੋ ਭਰਾਵਾ।
ਉਹ ਨਾ ਪੀਓ ਓਏ, ਨਾ ਪੀਓ ਓਏ, ਉੱਠ ਖੜੋ ਭਰਾਵੋ।
ਆਹ ਸਾਡੇ ਕਹਿੰਦੇ ਸੀ ਨਲੂਏ ਦੇ ਵਾਰਸ ਆ, ਆਹ ਦੇਖ ਲਓ ਫੜ ਲਏ ਆ, ਕੀ ਕਰੋਗੇ?
ਆਹ ਵੇਖ ਲਓ ਅਸੀਂ, ਆਹ ਵੇਖ ਲਓ, ਅਸੀਂ ਫੜ ਲਏ ਇਹ। ਤੇ ਇਹ ਬਾਈ ਵੇਖ ਲਓ, ਆ ਲਾਈਵ ਦੇ ਵਿੱਚ ਵੇਖੋ, ਆ ਨਾ ਅਸੀਂ ਇਹ ਆਹ ਵੇਖ ਲਓ ਪਏ।
ਲਾਈਵ ਚੱਲਦਾ ਦੋ ਪਏ ਆ ਬਾਈ। ਗੱਲ ਇੱਕ ਹੀ ਕਰਨੀ ਹੈ ਲਾਸਟ ਤੇ, ਲਾਈਵ ਬਾਈ ਬਾਅਦ ਚ ਕਰਦੀ ਬੰਦ। ਕਹਿੰਦੇ ਸੀ ਨਲੂਏ ਦੇ ਵਾਰਸ ਆ, ਨਲੂਏ ਦੇ ਵਾਰਸੋ ਕਿੱਧਰ ਨੂੰ ਜਾਈ ਜਾਂਦੇ ਤੁਸੀਂ?
ਹਾਂ,
ਉੱਠ ਖੜੋ, ਬਚਾ ਲਓ ਪੰਜਾਬ ਨੂੰ, ਤੁਹਾਡਾ ਮਰ ਗਿਆ ਪੰਜਾਬ। ਜਿਹੜੀਆਂ ਆਪਣੀਆਂ ਕੁੜੀਆਂ ਰੀਲਾਂ ਤੇ ਨੱਚੀ ਜਾਂਦੀਆਂ ਨੰਗੀਆਂ ਹੋ ਹੋ ਕੇ, ਹੈਂ, ਮੁੰਡਿਆਂ ਨਸ਼ਿਆਂ ਨੇ ਮਾਰਤੇ। ਕਿਹੜੀਆਂ ਕੁੜੀਆਂ ਜਿਹੜੀਆਂ ਲੱਕ ਹਿਲਾਉਂਦੀਆਂ, ਉਹ ਜੰਮਣਗੀਆਂ ਸੂਰਮੇ? ਉਹ ਕਿਹਨੂੰ ਜੰਮਣਗੀਆਂ ਬਾਈ ਉਹ, ਹੈਂ?
ਉਹ ਕਿੱਥੋਂ ਜੋ ਇਹੋ ਜਿਹੇ ਜੰਮਣਗੀਆਂ, ਨਪੁੰਸਕ ਜੰਮਣਗੀਆਂ।
ਕਿੱਥੋਂ ਸੁੱਚਾ ਜੰਮ ਦੇਣਗੀਆਂ ਉਹ? ਹਾਂ, ਨਪੁੰਸਕ ਕੁੜੀਆਂ ਵੀ ਨਸ਼ੇ ਤੇ ਹੋਈ ਜਾਂਦੀਆਂ, ਤੇ ਮੁੰਡੇ ਜਿਹੜੇ ਬਚੇ ਆ ਉਹ ਨਪੁੰਸਕ ਹੋ ਗਏ, ਜਿਹੜੇ ਨਹੀਂ ਤਾਂ ਚਿੱਟੇ ਨੇ ਮਾਰਤੇ ਬਾਈ। ਸਾਡੀ ਤਾਂ ਇਹੀ ਸਾਰਿਆਂ ਨੂੰ ਬੇਨਤੀ ਆ, ਪੰਜਾਬੀਓ ਉੱਠ ਖੜੋ, ਆਪਦੀਆਂ ਜ਼ਮੀਨਾਂ ਬਚਾ ਲਓ, ਆਪਦੀਆਂ ਨਸਲਾਂ ਬਚਾ ਲਓ, ਆਪਦੀਆਂ ਫਸਲਾਂ ਬਚਾ ਲਓ। ਕੁਛ ਨਹੀਂ ਦੇਣਾ ਤੁਹਾਨੂੰ ਆਹ ਰੀਲਾਂ ਰੂਲਾਂ ਨੇ, ਕੁਛ ਨਹੀਂ ਦੇਣਾ ਤੁਹਾਨੂੰ ਕਿਸੇ ਸਰਕਾਰਾਂ ਨੇ।
ਉਸ
ਤੁਹਾਨੂੰ ਮਾਰਨ ਤੇ ਹੋਏ ਆ, ਤੁਹਾਨੂੰ ਲੋਟੂ ਨੀਤੀ ਲੋਟੂ ਸਰਕਾਰਾਂ ਆ ਗਈਆਂ। ਜਿਹੜੇ ਅੰਦਰ ਬੈਠੇ ਆ ਸਹੀ ਸਿੰਘ, ਉਹਨਾਂ ਨੂੰ ਛੁਡਾ ਲਓ, ਇਹਨਾਂ ਨੇ ਤੁਹਾਨੂੰ ਮਾਰ ਦੇਣਾ। ਕੁਛ ਨਹੀਂ ਪਿਆ ਇਹਨਾਂ ਕੰਮਾਂ 'ਚ ਭਰਾਵੋ, ਪੰਜਾਬੀਓ ਉੱਠ ਖੜੋ, ਜਾਗ ਜੋ, ਜਾਗ ਪੋ।
ਜਾਗ ਪੋ, ਹਜੇ ਵੀ ਜਾਗ ਪੋ ਹਜੇ।
ਹਜੇ ਵੀ ਕੋਈ ਇੱਥੇ ਖੜਾ ਨਹੀਂ, ਕੋਲ ਦੀ ਟੱਪ ਕੇ ਕਿਸੇ ਨੇ ਉਹਨਾਂ ਨੂੰ ਚੱਕਣ ਵਾਸਤੇ ਨਹੀਂ ਉੱਠਿਆ ਕੋਈ।
ਪੰਜਾਬ ਕੋ ਹੱਥ ਬੰਨ੍ਹ ਕੇ ਬੇਨਤੀ ਆ, ਫਸਲਾਂ ਨਸਲਾਂ ਬਚਾ ਲਓ, ਠੀਕ ਆ? ਤੇ ਆ ਜਿਹਦੇ ਹੈਗੇ ਪਛਾਣ ਲਓ।
ਜਿਹਦੇ ਕੋਲੇ ਇੱਕ ਮਰਲਾ ਵੀ ਥਾਂ ਦਾ ਨਹੀਂ, ਉਹ ਵੀ ਜਾਗ ਪਏ ਬਾਈ, ਉਹ ਵੀ ਜਾਗ ਪੋ।
ਹਾਂ ਹਾਂ, ਆਦੀ ਫਸਲ ਬਚਾ ਕੇ ਰੱਖੋ।
ਇਹ ਨਹੀਂ ਵੀ ਜੱਟ ਜ਼ਮੀਨਾਂ ਵਾਲੇ ਖੜੀ ਜਾਗੇ ਵੇ ਆ, ਉਹ ਜ਼ਮੀਨਾਂ ਦਾ ਬਹੁਤ ਵੱਡਾ ਅੰਤਰ ਆ ਵੀਰੇ।
ਹਾਂ ਬਾਈ, ਸਾਰੇ ਉੱਠ ਖੜੋ, ਸਣੇ ਮਜ਼ਦੂਰ ਸਾਰਿਆਂ ਤੋਂ ਟੀਫਨ ਫੜਾ ਦੇਣੇ ਨਾ ਸਰਕਾਰਾਂ ਨੇ। ਇਹਦੀਆਂ ਫਸਲਾਂ ਬਚਾ ਲਓ, ਨਸਲਾਂ ਬਚਾ ਲਓ, ਨੌਜਵਾਨੀ ਬਚਾ ਲਓ। ਰੀਲਾਂ ਦੇ ਲੱਕ ਲਾ ਲਾ ਕੇ ਕੁੜੀਓ ਕੁਛ ਨਹੀਂ ਬਚਣਾ। ਉੱਠ ਖੜ ਭਰਾਵਾ, ਉੱਠ। ਆਹ ਦੇਖ ਲਓ, ਆਹ ਜਵਾਨੀ ਇੰਨਾ ਆਹ ਹੱਕ ਲੈਣਗੇ ਨਹੀਂ, ਇਹਨਾਂ ਨੇ ਹੱਕ ਲੈਣੇ ਬਈ, ਖਵਾਉਂਦਾ ਬਈ।
ਇਹ ਪੰਜਾਬ ਸਾਰੇ ਮੁਲਕ ਨੂੰ ਰੋਟੀ ਖਵਾਉਂਦਾ, ਇਹ ਪੰਜਾਬ ਸਾਰੇ ਮੁਲਕ ਨੂੰ ਰੋਟੀ ਖਵਾਉਂਦਾ ਤੇ ਬਾਹਰ ਵੀ ਘੱਲਦੇ
ਇਹਨਾਂ ਦੀ ਤਾਂ ਨਿਗਾਹ ਇਹ ਇੰਨੀ ਆਪਣੀ ਉਪਜਾਊ ਤੇ ਜਰਖੇਜ਼ ਧਰਤੀ ਆ, ਸਾਰੀ ਦੁਨੀਆ ਦਾ ਢਿੱਡ ਭਰ ਸਕਦੀ ਆ।
ਤੇ ਬੇਈਮਾਨੀ ਦੁਨੀਆ ਬਾਈ।
ਇਹ ਤਾਂ ਹੀ ਤਾਂ
ਮੈਂ ਤੈਨੂੰ ਦੱਸਦਾ ਬਾਈ, ਅੰਗਰੇਜ਼ ਕਿਉਂ ਆਏ ਸੀ?
ਹਾਂ
ਅੰਗਰੇਜ਼ ਇਸੇ ਕਰਕੇ ਆਏ ਸੀ। ਇੱਕ ਮਿੰਟ ਮੇਰੀ ਗੱਲ ਸੁਣ ਲਈ ਹੁਣ ਆ ਲਾਈਵ ਦੇ ਵਿੱਚ।
ਹਾਂ, ਤਾਂ ਲਾਈ ਚੱਲੀ ਜਾਂਦਾ।
ਅੰਗਰੇਜ਼ ਸਿੱਖਾਂ ਨੂੰ ਕੋਈ ਭਜਾਉਣ ਵਾਸਤੇ ਨਹੀਂ, ਸਿੱਖਾਂ ਨਾਲ ਕੋਈ ਵਿਰੋਧ ਨਹੀਂ, ਉਹਨਾਂ ਨੂੰ ਸਿਰਫ ਆ ਜ਼ਮੀਨ ਚਾਹੀਦੀ ਆ, ਉਹਨਾਂ ਨੂੰ ਸਿਰਫ ਇੱਥੋਂ ਦੀ ਪੰਜਾਬ ਦੀ ਧਰਤੀ ਚਾਹੀਦੀ ਆ।
ਹਾਂ ਹਾਂ, ਜ਼ਮੀਨਾਂ 'ਚ ਆ ਉੱਠ ਖੜਿਆ,
ਦੀਪੂ ਉੱਠ ਓਏ,
ਧਰਤੀ ਚਾਹੀਦੀ ਹੈ ਧਰਤੀ।
ਉਹਨਾਂ ਉਹ ਫੇਰ ਉਦੋਂ ਮਗਰੋਂ ਉਹਨਾਂ ਨੇ ਉਹਨਾਂ ਨਾਲ
ਦੀਪੂ
ਹਾਂ, ਆ ਉੱਠ ਖੜੇ, ਆ ਉੱਠ
ਹੋਇਆ।
ਉੱਠ, ਦੀਪੂ ਉੱਠ ਓਏ,
ਖੜਾ ਓਏ, ਉੱਠ ਖੜਾ। ਆ ਇੱਧਰ ਠਾ ਇਹਨਾਂ ਨੂੰ, ਐਂਬੂਲੈਂਸ ਨੂੰ ਫੋਨ ਲਾਉਣਾ ਮੈਂ, ਖੜ ਜਾ ਇੱਕ ਮਿੰਟ।
ਹਾਂ ਲੈ ਲੈ ਲਾ ਐਂਬੂਲੈਂਸ।
ਉੱਠ ਖੜੇ, ਆ ਵੀ ਉੱਠ ਖੜਾ,
ਦੀਪੂ ਉੱਠ ਓਏ,
ਉਹ ਬਾਈ ਉੱਠ ਖੜਿਆ, ਉਹ ਹਾਂ ਉੱਠ ਖੜਿਆ।
ਉੱਠ। ਆ ਹੋ ਗਿਆ ਸਾਜ ਓਏ,
ਉਹ
ਦੀਪੂ
ਉੱਠ ਖੜਾ, ਉੱਠ ਖੜਾ,
ਐਂਬੂਲੈਂਸ ਨੂੰ ਫੋਨ ਲਾ
ਉੱਠ ਓਏ।
ਖੜ ਜਾ, ਮੈਂ ਲਾ ਦਿੰਦਾ।
ਬਾਈ ਪਾਣੀ ਪਾ ਦੇ ਸਰ
ਪਾਣੀ ਪਿਆਉਣੇ ਆ, ਪਿਆਉਣੇ, ਖੜ ਜਾ ਇੱਕ ਮਿੰਟ। ਰਾਜੂ ਪਾਣੀ ਪਿਆ ਆ ਨਾ ਬਈ। ਦਾਣਾ ਮੰਡੀ ਦੇ ਵਿੱਚ ਦੋ ਨੌਜਵਾਨ ਆ ਗੁੰਮ ਸੁੰਮ, ਹੁਣ ਆ ਗਈ ਸੁਰਤ ਤੇ ਆ ਜਾਓ, ਲੈ ਕੇ ਜਾਓ। ਨਸ਼ੇ ਲੱਗੇ ਟੀਕੇ ਦੇ, ਟੀਕੇ ਲੱਗੇ ਦੋਨਾਂ ਦੇ ਬਾਹਾਂ 'ਚ। ਆ ਜਾਓ ਬਈ, ਆ ਜਾਓ, ਆ ਜਾਓ।
ਬਾਈ।
ਕਿਹੜਾ ਪਿੰਡ ਹੈ ਬਈ ਤੇਰਾ? ਕਿਹੜਾ ਪਿੰਡ?
ਇੱਥੋਂ ਹੀ ਆ ਬਾਈ,
ਇੱਥੋਂ ਹੀ ਤਾਂ ਬਈ, ਇਹ ਤਾਂ ਬਹੁਤ ਵੱਡਾ। ਕਿਹੜੇ ਪਾਸਿਓਂ ਤੂੰ?
ਇੱਥੋਂ ਹੀ ਆ ਬਾਈ,
ਆ ਵੀ ਉੱਠ ਖੜਾ। ਤੂੰ ਬਈ, ਤੂੰ ਕਿੱਥੋਂ ਆ? ਇਹਦਾ ਸੁਰਤ ਜੀ ਨਹੀਂ ਭਰਾਵਾ, ਮਾੜਾ ਮੋਟਾ ਹੀ ਬੋਲਦਾ।
ਇੱਥੋਂ ਹੀ ਆ ਬਾਈ।
ਇੱਥੋਂ ਹੀ ਆ।
ਤੁਸੀਂ ਕੀ ਲੈਣਾ ਹੈ
ਕੀ ਲੈਣਾ ਕੀ ਭਰਾਵਾ, ਸੂਆਂ ਲਾ ਲਾ ਇੱਥੇ ਡਿੱਗੀ ਜਾਂਦੇ ਆ, ਤਾਂ ਘਰੇ ਘਰੇ ਲਾ ਲਿਆ ਕਰੋ, ਇੱਥੇ ਮਰੀ ਜਾਂਦੇ ਆ।
ਯਾਰ?
ਕੋਈ ਮਾੜਾ ਮੋਟਾ ਸੁਰਤ 'ਚ ਰਹਿ ਪਿਆ ਕਰੋ ਯਾਰ, ਆਪੇ ਤਾਂ ਜਾਣ ਦੋਗੇ ਭਰਾਵਾ।
ਆਪੇ ਜਾਣਾ ਹੈ ਜਾ।
ਦਾ ਆ ਵੇਖ ਹੁਣ, ਵੇਖ ਲੈ, ਲੈ ਫੜਦੇ ਰਾਜੂ, ਇਹ ਆਪੇ ਵੇਖੀ ਲੈ ਇੱਕ ਦੂਜੇ ਨੂੰ।
ਦੀਪੂ
ਕਿੱਥੋਂ ਲਿਆਂਦਾ ਸੀ?
ਉੱਠ ਓਏ ਦੀਪੂ,
ਕੋਈ ਸੁਰਤ ਨਹੀਂ ਬਈ, ਕਿੱਥੇ ਘਰੇ ਜਾ ਵੜੋਗੇ ਯਾਰ।
ਆ ਲਾਈ
ਬਾਈ ਤੂੰ ਰਾਜੂ ਹੁਣ ਕੀ ਆਖਣਾ ਚਾਹੇਂਗਾ ਇਹਦੇ ਬਾਰੇ ਯਾਰ?
ਬਾਈ। ਯਾਰ ਇਹਨਾਂ ਦਾ ਕੀ ਕਰਾਂਗੇ ਯਾਰ, ਮੈਂ ਤੈਨੂੰ ਦੱਸਦਾ ਬਾਈ, ਅਚਾਨਕ ਨੀਤੀ ਕੀ ਆ ਬਾਈ।
ਹੂੰ
ਇਹ ਨਾ ਆਪਣੇ ਕੋਈ ਇਹ ਇਹਨਾਂ ਨੂੰ ਕੋਈ ਖਾਲਿਸਤਾਨ ਨਾਲ ਨਹੀਂ, ਕੋਈ ਕਾਸੇ ਨਾਲ ਨਹੀਂ, ਇਹਨਾਂ ਨੂੰ ਸਿਰਫ ਬੇਈਮਾਨ ਹੈ ਲੋਕ, ਬਾਹਰਲੇ ਮੋਟੇ ਲੋਕ।
ਹੂੰ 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 ਹਾਂ, ਪਿਆ ਪਿਆ ਬਈ।
ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ, ਇੱਕ ਮਿੰਟ ਬਾਈ ਮੇਰੀ ਗੱਲ ਸੁਣ ਲਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਆਪਣਾ ਰੁਪਈਆ ਇੰਗਲੈਂਡ ਦੇ ਬਰਾਬਰ ਹੁੰਦਾ ਸੀ, ਹੁੰਦਾ ਸੀ ਕਿ ਨਹੀਂ ਹੁੰਦਾ ਸੀ?
ਹਾਂ ਹਾਂ ਹੂੰ ਹਾਂ ਹਾਂ, ਕੱਟਤਾ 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 ਬਈ।
ਇਹਨੂੰ ਕੱਟ ਲਾ ਜਾਂ ਤਾਂ ਯਾਰ।
ਕੱਢ ਦੇ ਜਾ।
ਤੇ ਅੱਜ ਆਪਣਾ ਰੁਪਈਆ ਉਹਨਾਂ ਦੇ 99 ਰੁਪਈਏ ਤੇ ਆਪਣਾ 1 ਰੁਪਈਆ ਹੈ।
ਇੱਕ ਹੂੰ
ਤੇ ਉਹ ਇਹ ਜ਼ਮੀਨ ਐਡੀ ਉਪਜਾਊ ਹੈ, ਇਹਨੂੰ ਨੱਪਣ ਵਾਸਤੇ ਇਹਨਾਂ ਸਰਕਾਰਾਂ ਨੇ ਆਪਦੇ ਲੋਕ ਵੀ ਗਰੀਬ ਕਰ ਲਏ ਤੇ ਆਪਣੇ ਤਾਂ ਕਰਨੇ ਸੀ, ਪਰ ਆਪਣੇ ਜਿਹੜੇ ਇੱਥੋਂ ਦੇ ਪੈਦਾ ਹੁੰਦੇ ਆ ਨਾ, ਜਿਹੜੇ ਇੱਥੇ ਜੰਮਦੇ ਆ ਲੋਕ, ਉਹ ਅਣਖੀ ਤੇ ਯੋਧੇ ਜੰਮਦੇ ਆ।
ਇਹਨੂੰ ਖਾਣ ਨੂੰ ਫਿਰਦੇ ਆ ਬਈ। ਹਾਂ, ਗਰੀਬ ਕਰ ਲੈ, ਕਰਨੇ ਕਰਨੇ ਆ। ਹੂੰ ਹਾਂ, ਖਤਮ ਕਰਨਾ ਸੀ ਕਿਹੜੇ ਕਿਹੜੇ।
ਉਹ ਇਹਨਾਂ ਨੂੰ ਖਤਮ ਕਰਨ ਵਾਸਤੇ ਬਾਈ, ਇਹਨਾਂ ਨੂੰ ਖਤਮ ਕਰਨ ਵਾਸਤੇ ਇੰਨਾ ਜ਼ੋਰ ਉਹਨਾਂ ਦਾ ਲੱਗਿਆ ਹੋਇਆ ਵੀ ਇਹਨਾਂ ਨੂੰ ਖਤਮ ਕਰੋ, ਆਪਾਂ ਇਹਨੂੰ ਨੱਪ ਗਏ।
ਹਾਂ, ਖਤਮ ਕਰ ਗਈ, ਨੱਪ ਗਿਆ ਭਈ ਸੂਈ ਬਈ ਆ ਬੰਦਾ ਆ ਵੇਖ ਲੋ, ਆ ਖੜਾ।
ਆਹ ਵੇਖ ਲਓ ਵੀਰੇ, ਇੱਥੋਂ ਤੱਕ ਜ਼ੋਰ ਲੱਗਿਆ ਹੋਇਆ। ਜਾਗ ਪੋ, ਜਾਗ ਪੋ, ਜਾਗ ਪੋ ਭਰਾਵੋ, ਜਾਗ ਪੋ।
ਜਾ ਪੋ।